ਪਪਾਈ ਆਪਣਾ ਨਾਮ ਦੱਸੋ ਪ੍ਰੇਮ ਸਿੰਘ ਭੱਲਾ ਜੀ ਆਜ਼ਾਦੀ ਦੇ ਕਿੰਨਾ ਨੇ ਸੇਵਾ ਕੀਤਾ ਜੀ ਪਰਿਵਾਰ ਤੋਂ ਆਜ਼ਾਦੀ ਦਾ ਪਪਾਈ ਤੁਹਾਡਾ ਨਾਮ ਕੀ ਆ ਕਿੰਨੀ ਉਮਰ ਹੈ ਉਮਰ ਮੇਰੀ 99 ਸਾਲ ਹੈ ਕੀ ਨਾਮ ਪ੍ਰੇਮ ਸਿੰਘ ਭੱਲਾ ਆਜ਼ਾਦੀ ਅੱਜ ਮਨਾ ਰਹੇ ਆ ਤੁਹਾਡੇ ਪਿਤਾ ਜੀ ਨੇ ਕਿਦਾਂ ਸੰਘਰਸ਼ ਸ਼ੁਰੂ ਕੀਤਾ ਕਿੰਨਾ ਚੱਲ ਕੀਤਾ ਥੋੜਾ ਦੱਸੋ ਪਿਤਾ ਜੀ ਨੇ ਸੰਘਰਸ਼ ਕੀਤਾ तकरीबन 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ ਹਰ ਲਹਿਰ ਚ ਗਏ ਨੇ ਦੋ ਦੋ ਸਾਲ ਵੀ ਕੱਟੇ ਆ 6 6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ ਚ ਗਏ ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਜਾਣੀ 1926 ਤੋਂ ਲੈ ਕੇ ਉਸ ਦੇ ਸਟੂਡੈਂਟ ਸੀ ਗਏ ਉਹ ਉਹਦਾ ਤਾਂ ਵਾਕਿਆ ਸੁਣਾਉ ਕਿ ਤੁਸੀਂ ਪੁਲਿਸ ਜੱਬੀ ਦਾ ਉਦੋਂ ਸਟੂਡੈਂਟ ਸੀ ਇਹਨਾਂ ਨੇ ਮਹਾਤਮਾ ਗੇ ਲਹਿਰ ਕੋਈ ਆਈ ਉਹਰੇ ਜਿੰਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ ਤੂੰ ਆ ਸਟੂਡੈਂਟ ਕਿੰਦਾ ਸਟੂਡੈਂਟ ਅਮਾ ਲੇਕਨ ਮੈਨੂੰ ਵਤਨ ਨਾਲ ਪਿਆਰ ਆ ਵਤਨ ਨਾਲ ਪਿਆਰ ਆ ਮੈਨੂੰ ਮੈਂ ਇਸ ਕਰਕੇ ਲਹਿਰ ਚ ਆਇਆ ਵਾ ਕਿ ਉਦੋਂ 8 ਦਿਨ ਸਜੇ ਜੇਲ ਨਾ ਨੇ 8 ਦਿਨ ਪਾਪਾ ਜੀ ਤਾਂ ਵੰਡ ਹੋਈ ਉਦੋਂ ਕਹੇ ਜੇ ਹਾਲਾਤੀ ਹਾਂਜੀ ਜਦੋਂ ਵੰਡ ਹੋਈ ਹਾਲਾਤ ਆ ਹਾਂ ਵੰਡ ਹੋਈ ਜਦੋਂ ਹਾਲਾਤ ਦੀ ਪਹਿਲੋਂ 1.5 ਦਿਨ ਪਾਕਿਸਤਾਨ ਚ ਰਿਹਾ ਬਟਾਲਾ 1.5 2 ਦਿਨ ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵਾਲਦਾ ਗੁਰਦਾਸਪੁਰ ਵਾਲਦਾ ਅੰਮ੍ਰਿਤਸਰ ਵਾਲਦਾ ਜਲੰਧਰ ਵਾਲਦਾ ਬਟਾਲਾ ਆ ਗਿਆ ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮਸਲਮਾਨ ਇਸੇ ਕੁਸੜਕਾਂ ਦੇ ਇਕੱਠਾ ਹੋ ਗਿਆ ਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ ਲਾਹੌਰ ਤੇ ਬਟਾਲੇ ਦਾ ਝਗੜਾ ਸੀ ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ ਚ ਲੈਣਾ ਬਟਾਲਾ ਪਾਕਿਸਤਾਨ ਜਾਏਗਾ ਉਹ ਫਿਰ ਆਪੋ ਜਿਹਨਾਂ ਨੇ ਸਮਝੌਤਾ ਕੀਤਾ ਬਟਾਲਾ ਜਿਹੜਾ ਹਿੰਦੁਸਤਾਨ ਚ ਆ ਗਿਆ ਲਾਹੌਰ ਪਾਕਿਸਤਾਨ ਚਲਾ ਗਿਆ ਇਸ ਵਾਸਤੇ ਇੱਥੇ ਖੱਪਖਾਨਾ ਜ਼ਿਆਦਾ ਪੈ ਗਿਆ ਬਟਾਲੇ ਲਾਉ ਦਾ ਝਗੜਾ ਸੀ दोस्त ही। हाँ बिल्कुल बिलकुल कट्ठे रेंगे सी हाँ, थोड़ा चेर लहर जो चली फिर दिल्ला च खटास पैदा हो गई तो बाकी कट्ठे रहेंदे सी मुसलमान सू मिलते गिले साहमने रायल फोडी रेलवे रोड से रेंते रहे आप सलाम चंह तरह सोची अपने है हां इकट्ठे अपने गलबबात करनी इकट्ठी गल वो फिर जिसले वो पाकिस्तान दी आवाज आ गई 1945 ਦੇ ਵਿੱਚ ਦਰਸਲ ਪਾਕਿਸਤਾਨ ਦੀ आवाज ਉੱਠੀ ਆ ਪਹਿਲੋਂ ਨਹੀਂ ਸੀ ਆ ਗਈ 1945 ਚ ਉਹ ਵੀ ਅਸੀਂ ਰੇਲਵੇ ਰੋਡ ਤੇ ਰਹਿੰਦੇ ਸੀ 10 12 15 ਮੁਸਲਮਾਨ ਛੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇ ਇਹ ਪਾਕਿਸਤਾਨ ਉਦੋਂ ਪਾਕਿਸਤਾਨ ਦੀ आवाज 1945 ਚ ਉੱਠੀ ਆ ਆਪਾ ਜੀ ਤੁਸੀਂ 14 ਪਹਿਲੋਂ ਨਹੀਂ ਪਹਿਲੋਂ ਪਾਕਿਸਤਾਨ ਦੇ ਬਾਹਰ ਕੋਈ ਨਹੀਂ ਸੀ ਆ ਗਈ। ਪਰ ਜਿਹੜੀ ਦੋਸਤੀ ਸੀ ਦੁਸ਼ਮਣੀ ਸੀ ਕਿੱਦਾਂ ਬਦਲੀ? ਹਾਂ ਜੀ। ਜਿਹੜੀ ਦੋਸਤੀ ਸੀ ਫਿਰ ਉਹੋ ਹੀ ਦੋਸਤ ਦੁਸ਼ਮਣ ਬਣ ਗਏ ਕਿੰਨੇ। ਹਾਂ। ਉਹ ਫਿਰ ਕਿੱਦਾਂ ਬਦਲੇ? ਦੁਸ਼ਮਣ ਉਹ ਆਪਣੀ ਲਹਿਰ 'ਚ ਆ ਗਏ ਉਹ ਕਿ ਅਸੀਂ ਪਾਕਿਸਤਾਨ ਲੈਣਾ, ਇਹ ਕਹਿੰਦੇ ਹਿੰਦੁਸਤਾਨ ਲੈਣਾ। ਹਿੰਦੁਸਤਾਨ 'ਚ ਤੇ ਉਹ ਫਿਰ ਆਪੋច ਕੋਈ ਦਿਲਾਜ ਖਟਾਸ ਪੈਦਾ ਹੋ ਗਈ। ਇਸ ਵਾਸਤੇ ਫਿਰ ਉਹ ਆਪਾ ਜੀ ਇੱਕ ਤੁਹਾਡੇ ਪਾਪਾ ਜੀ ਹੈਗੇ ਉਹ ਜਿਹਨੂੰ ਜੇਤ ਚ ਗਏ ਸੀ ਕਹਿੰਦੇ ਕੋਈ ਕੰਗਾ ਨਿਕਲ ਆਇਆ ਰੋਟੀ ਦੇ ਵਿੱਚੋਂ। ਕੀ ਇਹ ਦੋਨ ਕਰਤਾ ਹੈ ਉਹ ਇੱਕ ਵਾਰੀ ਮਲਤਾਨ ਜੇਲ੍ਹ ਦੇ ਦੋ ਸਾਲ ਕੈਦ ਹੋਈ ਨਾ ਉਦੋਂ ਰੋਟੀ ਜੋ ਦਾਸ ਦਾਲ ਸੀ ਦਾਲ ਦਾਲ ਚਕੰਗਾ ਨਿਕਲ ਆਇਆ ਤੇਨੇ ਸੁਪਰਡੈਂਡ ਲੱਦੀ ਸੀ ਲੱਗਦੀ ਸੀ ਉਹਨੇ ਕਿਹਾ ਦਾਲ ਚਕੰਗਾ ਭੁਖੜਸਾਲ 15 ਦਿਨ ਰੱਖੀ ਉਥੇ ਫਿਰ ਉਹ ਸੁਪਰਡੈਂਡ ਨੇ ਮਾਫੀ ਮਾਮਾ ਮੰਗਿਆ ਇਹ ਸੁਰਾਈ ਨਾ ਪੇਛੋਈ ਆਪੜੀਏ ਤੁਸੀਂ ਜਦੋਂ ਚੋਰਾਪਾਂ ਨੂੰ ਅਰੈਸਟ ਕੀਤੇ ਗਏ ਉਹ ਕੀ ਵਾਕਿਆ ਬਣਿਆ ਹਾਂਜੀ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਉਹ ਕੀ ਵਾਕਿਆ ਬਣਿਆ ਉਦੋਂ ਦੇਖੋ ਝੰਡਾ ਦੇ ਵਸੀ 1945 ਦੇ ਵਿੱਚ ਤੇ ਪਿਚੈਰੀਆਂ ਸੀ ਜਿੱਥੇ ਅੱਜ ਵੀਡੀਓ ਦਫਤਰ ਆ ਇੱਕ ਕਚਹਿਰੀਆਂ ਦਾਖਣੇ ਨਾਲ ਤੇ ਸਾਹਮਣੇ ਵਕੀਲ ਮੈਨੇ ਸੀ ਤੇ ਇਹਨਾਂ ਨੇ ਝੰਡਾ ਦੇ ਉਹ ਦੋ ਦਿਨ ਪਹਿਲਾਂ ਨਾਲ ਜੀ ਦਾ ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ ਝੰਡੀ ਜੀਬ ਚ ਪਾ ਲਈ ਝੰਡਾ ਦੀ ਝੰਡੀ ਉਹ ਮੰਨੋ ਚੰਡੀ ਗੀਪ ਚ ਪਾਲੀ ਤੇ ਮੈਂ ਵੀ ਮਗਰਮਗਰ ਲੱਗਾ ਰਿਹਾ ਤੁਰਿਆ ਜਾਂਦਾ ਸੀ ਤੇ ਆਪਣੇ ਉਹ ਜਿਸਲੇ ਉਹ ਐਸਐਚਓ ਜਿਹੜਾ ਬਟਾਲਿਆ ਦਾ ਸੀ ਨਾ ਉਹ ਕੁਰਸੀ ਡਾਹ ਕੇ ਬਹਿ ਗਿਆ ਬੂਏ ਅੱਗੇ ਕਹਿੰਦਾ ਕਿਥੋਂ ਨਿਕਲ ਜਾਏਗਾ ਬੰਦਾ ਮੈਂ ਬੈਠਾ ਹਾਂ ਉਧਰਨ ਸਾਧਤਾ ਡੀਐਸਪੀ ਆਇਆ ਉਧਰੋਂ ਸਿੰਬਲ ਚੌਂਕ ਕੋਲੋਂ ਜੀਪ ਚ ਉਹਨੇ ਐਸਐਚਓ ਨੂੰ ਕੀਤਾ ਗੱਲ ਕਰਨ ਉਹ ਉਹ ਵਿਚਾਰਾ ਡੀਐਸਪੀ ਐਸਐਚਓ ਉੱਠ ਕੇ ਗਿਆ ਐਸਐਚਓ ਉੱਠੇ ਦੇਰ ਅੰਦਰ ਜਾ ਕੇ ਝੰਡਾ ਕੱਢਿਆ ਇਨਕਲਾਬ ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਿਤਾ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਹਾਂ ਸਜ਼ਾ ਆਈ ਫਿਰ ਸਜ਼ਾ ਹੋਈ ਕਿ ਨਹੀਂ ਦੋ ਸਾਲ ਉਹਨਾਂ ਨੂੰ ਹੋਈ ਸਜ਼ਾ ਕਿ ਤੁਹਾਨੂੰ ਮੈਂ ਪੰਜ-ਛੇ ਦਿਨ ਅੰਦਰ ਰਿਹਾ ਤੇ ਅੱਜ ਦੇਸ਼ ਜਾਦ ਹੋ ਗਿਆ ਗਾਂਧੀ ਨਹੀਂ ਮੈਂ ਮੈਂ ਅੰਮ੍ਰਿਤਸਰ ਗਿਆ ਸੀ ਇੱਕ ਵਾਰੀ ਉਦੋਂ ਬਚਪਨ ਸੀ ਦੇਖਿਆ ਸੁਣਿਆ ਇੱਕ ਵਾਰੀ 15 ਅਗਸਤ ਆਉਂਦੀ ਆ ਯਾਦਾਂ ਨਹੀਂ ਤਾਜ਼ੀਆਂ ਐ ਨਹੀਂ ਕੁਝ ਜਿਆਦਾ ਤਾਜ਼ੀਆਂ ਹੁੰਦੀਆਂ ਇਹ ਕਹਿਣਾ ਚਾਹੁੰਦੇ ਹੋ ਸਮਝਿਆ ਸਰਕਾਰਾਂ ਦੇ ਦੇਸ਼ਵਾਸੀਆਂ ਦੇਸ਼ਵਾਸੀਆਂ ਨੂੰ ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕੰਮ ਇਸ ਕੰਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ ਇਨਸਾਫ਼ ਮਿਲੇ ਹਰ ਇੱਕ ਨੂੰ ਤੇ ਇਹ ਦੋਨੇ ਗੱਲਾਂ ਹੈ ਨਹੀਂ ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਇਹ ਇਨਸਾਫ਼ ਵੀ ਨਹੀਂ